ਬਾਅਦ ਸੂਬਾ ਆਗੂ BKU ਆਜ਼ਾਦ ਮਨਜੀਤ ਸਿੰਘ ਨਿਆਲ ਤਿਆਰ ਰਹਿਣ।
जीना है तो मरना सीखो, जीना है तो मरना सीखो, पैर पैर पे लड़ना सीखो। ਕਹਿੰਦੇ ਜਿਉਂਦੇ ਤਾਂ ਸਾਰੇ ਨੇ, ਪਰ ਜਿਹੜੇ ਆਪਣੇ ਹੱਕਾਂ ਲਈ ਲੜ ਕੇ ਜਿਉਂਦੇ ਨੇ, ਉਹਨੂੰ ਜਿਉਣਾ ਕਹਿੰਦੇ ਆ। ਅੱਜ ਮੈਨੂੰ ਲੱਗਦਾ ਭਗਵੰਤ ਮਾਨ ਗਿਆ ਹੋਣਾ ਖਟਕੜ ਕਲਾਂ, ਬੜੇ ਵੱਡੇ ਵੱਡੇ ਦਾਅਵੇ ਕਰਕੇ ਆਇਆ ਹੋਣਾ, ਬੜੀਆਂ ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਆਇਆ ਹੋਣਾ ਵੀ ਮੈਂ ਆਹ ਕਰਤਾ ਪੰਜਾਬ 'ਚ, ਮੈਂ ਆਹ ਕਰਿਆ ਪੰਜਾਬ ਲਈ। ਪਰ ਪੁੱਛਣਾ ਚਾਹਨੀ ਆ ਇਹਨੂੰ ਵੀ ਜਿਹੜੇ ਵਾਅਦੇ ਤੂੰ ਪੰਜਾਬ ਦੀ ਕਿਸਾਨੀ ਨਾਲ ਕੀਤੇ ਸੀ, ਉਹਨਾਂ ਵਾਅਦਿਆਂ ਦਾ ਕੀ ਕੀਤਾ? ਉਹਨਾਂ ਵਾਅਦਿਆਂ ਦਾ ਇਹਨੇ ਕੀਤਾ, ਹੱਕਾਂ ਮੰਗਦੇ ਲੋਕਾਂ ਨੂੰ ਰਾਤਾਂ ਨੂੰ ਡਾਂਗਾਂ ਮਾਰ ਕੇ ਉਹਨਾਂ ਦੇ ਘਰਾਂ ਚੋਂ ਭਜਾਇਆ। ਕਿਉਂਕਿ ਜਦੋਂ ਅਸੀਂ ਇੱਕ ਥਾਂ ਤੇ ਰਹਿਣ ਲੱਗ ਜਾਂਦੇ ਹਾਂ, ਉਹ ਸਾਡਾ ਘਰ ਬਣ ਜਾਂਦਾ ਹੈ। ਤੇ ਨਿਕੰਮੀ ਹਕੂਮਤ ਉਹਨਾਂ ਘਰਾਂ ਵਿੱਚੋਂ ਸਾਨੂੰ ਅੱਧੀ ਰਾਤ ਨੂੰ ਭਜਾਉਂਦੀ ਹੈ। ਕਹਿੰਦਾ ਜੀ ਮੈਂ ਧਰਨੇ ਨਹੀਂ ਲੱਗਣ ਦਊਂਗਾ, ਮੈਂ ਆਪਣੇ ਪੰਜਾਬ ਨੂੰ ਸਵਰਗ ਬਣਾ ਦੂੰਗਾ। ਕਿਹੋ ਜਿਹਾ ਸਵਰਗ ਹੈ ਸਾਡੇ ਪੰਜਾਬ 'ਚ? ਨਸ਼ਾ ਵੇਚਣ ਵਾਲਿਆਂ ਦੇ ਘਰਾਂ ਤੇ ਕਹਿੰਦਾ ਮੈਂ ਬੁਲਡੋਜ਼ਰ ਫਿਰਵਾ ਰਿਹਾ। ਵੱਡੇ ਮਗਰਮੱਛਾਂ ਨੂੰ ਇਹ ਹੱਥ ਦਿੰਦਾ ਤੇ ਵਿਚਾਰੀਆਂ ਜਿਹੜੀਆਂ ਛੋਟੀਆਂ ਮੋਟੀਆਂ ਮੱਛੀਆਂ, ਉਹਨਾਂ ਦੇ ਘਰ ਢਵਾ ਕੇ ਕਹਿੰਦਾ ਜੀ ਮੈਂ ਨਸ਼ਾ ਖਤਮ ਕਰਨ ਲੱਗਿਆ, ਨਸ਼ਾ ਖਤਮ ਕਰਾਂਗੇ। ਆ ਸਰਕਾਰਾਂ ਨਹੀਂ ਕਰਦੀਆਂ ਨਸ਼ਾ ਖਤਮ। ਜੇ ਭੁਲੇਖਾ ਹੋਵੇ ਤੁਹਾਡੇ ਮਨਾਂ 'ਚ ਵੀ ਆ ਗੰਦੀਆਂ ਹਕੂਮਤਾਂ ਨਸ਼ਾ ਖਤਮ ਕਰਨਗੀਆਂ, ਤਾਂ ਕੱਢ ਦੋ ਵਹਿਮ ਆਪਣੇ ਮਨਾਂ 'ਚੋਂ, ਤੇ ਕੱਢ ਦਵੇ ਵਹਿਮ ਭਗਵੰਤ ਮਾਨ ਆਪਣੇ ਮਨ 'ਚੋਂ ਵੀ ਮੈਂ ਲੋਕਾਂ ਨੂੰ ਉਹਨਾਂ ਦੀਆਂ ਥਾਵਾਂ ਤੋਂ ਉਠਾ ਕੇ, ਸੰਘਰਸ਼ ਬੰਦ ਕਰਵਾ ਕੇ, ਜੇਲ੍ਹਾਂ 'ਚ ਡੱਕ ਕੇ ਪੰਜਾਬ ਦੇ ਸੰਘਰਸ਼ ਖਤਮ ਕਰਾ ਦੂੰਗਾ, ਪੰਜਾਬ ਦੀ ਆਵਾਜ਼ ਨੂੰ ਦਬਾ ਦੂੰਗਾ, ਤਾਂ ਵਹਿਮ ਹੈ ਇਹਦੇ ਮਨ 'ਚ।
ਪੰਜਾਬ ਦੀ ਜਨਤਾ ਇਹ ਕਹਿੰਦੀ ਹੈ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਲੋਏ। ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਜੇ ਇਹਨੇ ਸਾਡੇ ਆਗੂ ਜੇਲ੍ਹ 'ਚ ਡੱਕੇ, ਦੂਣੇ ਚੌਣੇ ਹੋ ਕੇ ਇਹਦੇ ਨਾਲ ਟੱਕਰਾਂਗੇ। ਆਣਗੇ 2027 'ਚ ਸਾਡੇ ਘਰਾਂ 'ਚ ਵੋਟਾਂ ਮੰਗਣ ਤਾਂ ਪੁੱਛਾਂਗੇ। ਮੈਂ ਆਪਣੀ ਹੀ ਗੱਲ ਦੱਸਦੀ ਆ, ਮੇਰੇ ਘਰ 'ਚ ਆਏ ਸੀ ਕਾਂਗਰਸੀ ਵੋਟ ਮੰਗਣ। ਐਮਸੀ ਆ ਕੇ ਕਹਿੰਦੀ ਜੀ ਬ੍ਰਹਮਿੰਦਰੇ ਨੂੰ ਵੋਟ ਪਾ ਦਿਓ। ਮੈਂ ਕਿਹਾ ਕਾਹਦੇ ਲਈ? ਜਿਹੜੀਆਂ ਸਾਡੇ ਤੇ ਪਾਣੀ ਦੀਆਂ ਬੌਛਾਰਾਂ ਕੀਤੀਆਂ ਉਹਦੇ ਲਈ? ਜਿਹੜੇ ਸਾਡੇ ਆਗੂ ਸੱਟਾਂ ਨਾਲ ਹਸਪਤਾਲਾਂ 'ਚ ਪਹੁੰਚਾਏ ਉਹਦੇ ਲਈ ਵੋਟ ਪਾ ਦਈਏ? ਕਿਉਂਕਿ ਸਾਡੀ ਯੂਨੀਅਨ ਹੈ ਅਧਿਆਪਕ ਯੂਨੀਅਨ। ਅਸੀਂ ਮੋਹਾਲੀ ਵਿੱਚ ਧਰਨਾ ਲਾਇਆ ਹੋਇਆ ਸੀ ਜਦੋਂ ਕੈਪਟਨ ਦੀ ਸਰਕਾਰ ਸੀ। ਜਦੋਂ ਕੈਪਟਨ ਸਾਡਾ ਕੁਛ ਨਾ ਕਰ ਸਕਿਆ ਤਾਂ ਇਹਨਾਂ ਨੇ ਨਿਕੰਮਾ ਚੰਨੀ ਬਿਠਾਤਾ। ਵੱਡੇ ਵੱਡੇ ਪੋਸਟਰ ਲਾਤੇ ਜੀ, 36,000 ਮੁਲਾਜ਼ਮ ਪੱਕਾ ਕਰਤਾ। 36,000 ਮੁਲਾਜ਼ਮ ਜੇ ਪੱਕਾ ਕੀਤਾ ਤੇ ਸੜਕਾਂ ਦਾ ਜਿਹੜਾ ਕੱਚਾ ਕੰਮ ਰੁਲਦਾ ਤਾਂ ਉਹ ਕੌਣ ਹੈ? ਅੱਜ ਵੀ ਤੁਸੀਂ ਦੇਖਦੇ ਹੋ ਜਲ ਸਪਲਾਈ ਵਾਲੇ, ਬਿਜਲੀ ਬੋਰਡ ਵਾਲੇ ਚੌਥੇ ਦਿਨ ਸੜਕਾਂ ਘੇਰੀ ਬੈਠੇ ਹੁੰਦੇ ਐ। ਜੇ ਮੁਲਾਜ਼ਮਾਂ ਨੂੰ ਪੱਕਾ ਕਰ ਰਹੇ ਐ ਤਾਂ ਬਈ ਸੜਕਾਂ ਕੌਣ ਰੋਕਦਾ? ਜਾਂ ਤਾਂ ਮੁਲਾਜ਼ਮ ਝੂਠੇ ਐ ਤੇ ਜਾਂ ਸਰਕਾਰਾਂ ਝੂਠੀਆਂ। ਤੇ ਅਸੀਂ ਇਹੀ ਕਹਾਂਗੇ ਵੀ ਮੁਲਾਜ਼ਮ ਕਦੇ ਝੂਠ ਨਹੀਂ ਬੋਲਦਾ। ਦੋ ਨਾਰੇ ਬੁਲੰਦ ਕਰੂੰਗੀ, ਨਾਰੇ ਦਾ ਜਵਾਬ ਨਾਰੇ 'ਚ ਦਿਓ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਸਰਕਾਰਾਂ ਨੀ ਭਾਵੇਂ ਜੇਲ੍ਹੀਂ ਡੱਕ, ਸਰਕਾਰਾਂ ਨੀ ਭਾਵੇਂ ਜੇਲ੍ਹੀਂ ਡੱਕ। ਤੇ ਇਹੀ ਨਾਰਾ ਬੁਲੰਦ ਰੱਖਣਾ ਹੈ। ਜੇ ਅੱਜ ਸਰਕਾਰ ਇਹ ਸੋਚਦੀ ਹੈ ਵੀ ਅਸੀਂ ਕਿਸਾਨਾਂ ਦੇ ਆਗੂ ਜੇਲ੍ਹਾਂ 'ਚ ਡੱਕ ਕੇ ਇਹਨਾਂ ਦਾ ਸੰਘਰਸ਼ ਧੀਮਾ ਪਾਤਾ, ਤਾਂ ਜੇ ਇਹਨੇ ਤੁਹਾਨੂੰ ਰਾਤ ਨੂੰ ਭਜਾਇਆ ਤਾਂ ਰਾਤਾਂ ਦੀਆਂ ਨੀਂਦਾਂ ਨਹੀਂ ਇਹਦੀਆਂ ਵੀ ਹਰਾਮ ਕਰਕੇ ਰੱਖਿਓ। ਇਹਨੂੰ ਸੁੱਤੇ ਜਾਗਦੇ ਕਿਸਾਨ ਹੀ ਨਜ਼ਰ ਆਣ ਵੀ ਕਿਤੇ ਮੈਨੂੰ ਇੱਥੇ ਆ ਕੇ ਨਾ ਕੋਈ ਘੇਰ ਲੇ, ਕਦੀ ਇੱਥੇ ਆ ਕੇ ਨਾ ਘੇਰ ਲੇ। ਜਦੋਂ ਕੁਰਸੀ ਤੇ ਬੈਠੇ ਤਾਂ ਇਹੀ ਸੋਚੇ ਵੀ ਮੈਂ ਕਿਸਾਨਾਂ ਦਾ ਕੁਝ ਕਰਕੇ ਉੱਠਾਂ, ਨਹੀਂ ਤਾਂ ਮੁੜ ਕੇ ਮੈਨੂੰ ਘਰੇ ਨਹੀਂ ਵੜਨ ਦਿੰਦੇ। ਇੰਨੀਆਂ ਗੱਲਾਂ ਨਾਲ ਜੇ ਕੁਝ ਗਲਤ ਕਿਹਾ ਗਿਆ ਹੋਵੇ, ਖਿਮਾ ਦੀ ਜਾਚਕ ਹਾਂ। ਧੰਨਵਾਦ।